ਕੈਦ ਹੋਊ, ਅਸੀਂ ਉਹਨਾਂ ਨੂੰ ਛਡਾਉਣ ਲਈ ਮੋਰਚੇ ਲਾਵਾਂਗੇ, ਧਰਨੇ ਲਾਵਾਂਗੇ ਤੇ ਇੱਥੇ ਧਰਨਿਆਂ ਮੋਰਚਿਆਂ ਦੇ ਵਿੱਚ ਫਿਰ ਸਾਡੇ ਬੰਦੇ ਚੁੱਕੇ ਜਾਣਗੇ, ਫਿਰ ਉਹਨਾਂ ਨੂੰ ਛਡਾਉਣ ਲਈ ਮੋਰਚੇ ਲਾਵਾਂਗੇ। ਬਰਗਾੜੀ ਦੇ ਵਿੱਚ ਇਹੋ ਕੁਝ ਵਾਪਰਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਸ ਬੇਅਦਬੀ ਦੇ ਇਨਸਾਫ ਲਈ ਸਿੱਖ ਸੜਕ ਤੇ ਬੈਠੇ, ਉਹਨਾਂ ਬੈਠੇ ਸਿੱਖਾਂ ਦੇ ਉੱਤੇ ਗੋਲੀ ਚਲਾ ਕੇ ਦੋ ਸਿੱਖ ਸ਼ਹੀਦ ਕਰ ਦਿੱਤੇ। ਅੱਜ ਉਹਨਾਂ ਦੋਵਾਂ ਸਿੱਖਾਂ ਦੇ ਇਨਸਾਫ ਵਾਸਤੇ ਇੱਕ ਵੱਖਰਾ ਮੋਰਚਾ ਲੱਗਾ। ਹੁਣ ਦੱਸੋ ਮੈਨੂੰ, ਇਸ ਚੱਕਰ ਚੋਂ ਨਿਕਲਣਾ ਕਿਵੇਂ ਆ? ਇਹ ਚੱਕਰ ਜਦੋਂ ਸਾਰੀਆਂ ਤੰਦਾਂ ਫਰੋਲਦੇ ਆ ਆਪਾਂ, ਅਖੀਰ ਨੂੰ ਜਾ ਕੇ ਗੱਲ ਗੁਲਾਮੀ ਤੇ ਜੁੜ ਜਾਂਦੀ ਹੈ। ਅਸੀਂ ਗੁਲਾਮ ਆ ਤੇ ਗੁਲਾਮਾਂ ਦੀ ਕੌਮ ਦੇ ਨਾਲ ਇਹ ਵਤੀਰਾ ਆਮ ਗੱਲ ਹੈ। ਇਹ ਨਾ ਸੋਚਿਆ ਕਰੋ ਜੇ ਸਾਡੇ ਕੋਲ ਕੋਠੀਆਂ ਆ ਗਈਆਂ, ਘਰ ਆ ਗਏ ਤੇ ਕਾਰਾਂ ਆ ਗਈਆਂ ਤੇ ਅਸੀਂ ਗੁਲਾਮ ਨਹੀਂ ਰਹੇ। ਗੁਲਾਮੀ ਆਰਥਿਕਤਾ ਤੇ ਨਹੀਂ ਟਿਕੀ। ਦਿੱਲੀ ਦੇ ਸਿੱਖ ਜਿਹੜੇ ਬੜੇ ਧਨਾਢ ਸਨ, ਜਿਹੜੇ ਵਿੱਚ ਰੇਹੜੀਆਂ ਲਾਉਣ ਵਾਲੇ, ਸਿਗਰਟਾਂ ਵੇਚਣ ਵਾਲੇ, ਆਹ ਖੋਖੇ ਲਾਉਣ ਵਾਲੇ ਬੰਦੇ ਉਹਨਾਂ ਦੇ ਘਰਾਂ 'ਚ ਵੜੇ, ਉਹਨਾਂ ਦੇ ਘਰਾਂ 'ਚ ਵੜ ਕੇ ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ। ਵੱਡੇ ਵੱਡੇ ਜਿਹੜੇ ਏਅਰ ਮਾਰਸ਼ਲ ਅਰਜਨ ਸਿੰਘ ਵਰਗੇ ਆ, ਜਿਨ੍ਹਾਂ ਨੇ ਦੇਸ਼ ਦੀ ਸੇਵਾ ਕੀਤੀ, ਜਿਨ੍ਹਾਂ ਨੂੰ ਅਣਗਿਣਤ ਮੈਡਲ ਮਿਲੇ, ਉਹਨਾਂ ਦੇ ਘਰ ਦੇ ਵਿੱਚ ਜਦੋਂ ਭੀੜ ਬਣਨ ਲੱਗੀ, ਉਹਨਾਂ ਗੋਲੀ ਚਲਾਈ ਅੱਗਿਓਂ ਤੇ ਪੁਲਿਸ ਆਈ, ਪੁਲਿਸ ਉਹਨਾਂ ਦਾ ਅਸਲਾ ਜ਼ਬਤ ਕਰਕੇ ਲੈ ਗਈ ਵੀ ਭੀੜ ਵਾਸਤੇ ਇਹ ਸੌਖਾ ਹੋਵੇ ਵੀ ਤੁਹਾਡੇ ਘਰ ਵੜ ਜਾਣਾ। ਸੋ ਇਹ ਗੱਲ ਸਮਝ ਲਈਏ, ਗੁਲਾਮਾਂ ਦੀ ਜ਼ਿੰਦਗੀ ਤੇ ਦੂਜਿਆਂ ਦੀ ਜ਼ਿੰਦਗੀ 'ਚ ਫਰਕ ਹੁੰਦਾ ਹੈ। ਆ ਰਾਮ ਰਹੀਮ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ।